ਤੁਸੀਂ ਦੇਖ ਰਹੇ ਹੋ sachmail News Punjab, ਮੈਂ ਤੁਹਾਡਾ ਆਪਣਾ ਵਿੱਕੀ ਵਿਰਕ। ਇਸ ਟਾਈਮ ਮੌਜੂਦ ਸੀ ਪਾਤੜਾਂ ਕਾਂਗਰਸ ਦੇ ਦਫ਼ਤਰ ਦੇ ਵਿੱਚ। ਇੱਥੇ ਹਲਕੇ ਸ਼ਤਰਾਣੇ ਦੇ ਜੀ ਇੰਚਾਰਜ ਦਰਬਾਰਾ ਸਿੰਘ ਜੀ, ਉਹਨਾਂ ਵੱਲੋਂ ਇੱਕ ਅੱਜ ਮੀਟਿੰਗ ਕੀਤੀ ਗਈ ਸੀ, ਜਿਹਦੇ ਵਿੱਚ ਪੱਤਰਕਾਰ ਸਾਹਿਬਾਨ ਔਰ ਕਾਫੀ ਆਪਣਾ ਜਾਣੀ ਕਿ ਕਾਂਗਰਸ ਦੇ ਨੁਮਾਇੰਦੇ ਇੱਥੇ ਪਹੁੰਚੇ ਹੋਏ ਸੀ ਔਰ ਵੱਖ-ਵੱਖ ਮੁੱਦਿਆਂ ਨੂੰ ਲੈ ਕੇ, ਜਿਹੜੇ ਹਲਕੇ ਦੇ ਵਿੱਚ ਕਾਫੀ ਮੁੱਦੇ ਨੇ, ਉਹਨਾਂ ਦੇ ਮੁੱਦਿਆਂ ਨੂੰ ਲੈ ਕੇ ਇਹਨਾਂ ਨਾਲ ਆਪਾਂ ਚਰਚਾ ਵੀ ਇਹਨਾਂ ਨੇ ਕੀਤੀ ਤੇ ਬਾਕੀ ਸਾਰੀ ਹੋਰ ਗੱਲ ਕੀ ਹੈ, ਅਸੀਂ ਇਹਨਾਂ ਦੇ ਜ਼ਬਾਨੋਂ ਸੁਣਦੇ ਹਾਂ। ਤੁਸੀਂ ਇਸੇ ਤਰ੍ਹਾਂ ਜੁੜੇ ਰਹੋ sachmail News Punjab ਦੇ ਨਾਲ।
ਆ ਜਾਓ, ਆ ਜਾਓ।
ਸ਼ਰਮਾ ਜੀ ਦੇ ਨਾਲ ਹੋ ਜਾਓ ਨਾ। ਹਾਂ, ਬਸ, ਬਸ, ਬਸ।
ਉਹ ਪਿੱਛੇ ਵਾਲਾ ਹੋਰ ਪਿੱਛੇ ਜਾਏ। ਹਾਂ, ਠੀਕ ਹੈ, ਸਹੀ।
ਸਾਡਾ ਮੁੱਦਾ ਜਿਹੜਾ ਹੈ ਉਹ ਹੈ ਨੋ ਆਬਜੈਕਸ਼ਨ ਸਰਟੀਫਿਕੇਟ ਜਿਹੜੇ ਨੇ ਉਹ ਸਾਡੇ ਪਾਤੜਾਂ ਸ਼ਹਿਰ ਦੇ ਵਿੱਚ ਨਹੀਂ ਮਿਲ ਰਹੇ। ਉਹਦਾ ਕਾਰਨ ਇਹ ਹੈ ਕਿ ਨਾ ਤਾਂ ਸਾਡੇ ਇੱਥੇ ਰੈਗੂਲਰ ਈਓ ਆ, ਉਹਦੇ ਕੋਲ ਐਡੀਸ਼ਨਲ ਚਾਰਜ ਆ, ਨਾ ਹੀ ਸਾਡੇ ਕੋਲ ਜੇਈ ਆ। ਜੇਈ ਦਾ ਤਾਂ ਈਵਨ ਇੱਥੇ ਪੋਸਟਿੰਗ ਹੀ ਹੈ ਨਹੀਂ। ਉਹਦੇ ਵਿੱਚ ਕੀ ਹੈ ਜੀ ਕਿ ਜਿਹੜਾ ਨੋ ਆਬਜੈਕਸ਼ਨ ਸਰਟੀਫਿਕੇਟ ਨੇ ਉਹ ਆਨਲਾਈਨ ਇਸ਼ੂ ਹੁੰਦੇ ਨੇ। ਨੀਚੇ ਵਾਲੇ ਆਫੀਸਰ ਤੋਂ ਉਹ ਜੇਈ ਦੇ ਉਹ, ਹਾਂ, ਆਈਡੀ ਦੇ ਵਿੱਚ ਆ ਜਾਂਦੇ ਨੇ ਔਰ ਜਿੰਨਾ ਚਿਰ ਜੇਈ ਸਾਹਿਬ ਨਹੀਂ ਕੱਢਦੇ, ਓਨਾ ਚਿਰ ਉਹ ਈਓ ਸਾਹਿਬ ਦੀ ਆਈਡੀ 'ਚ ਨਹੀਂ ਜਾਂਦੇ, ਓਨਾ ਚਿਰ no objection certificate legally officially issue ਨਹੀਂ ਕੀਤਾ ਜਾ ਸਕਦਾ। ਸੋ ਇਹ ਮੁੱਦਾ ਅਸੀਂ ਐਸਡੀਓ ਸਾਹਿਬ ਦੇ ਧਿਆਨ ਵਿੱਚ ਹੀ ਲਿਆਂਦਾ ਸੀ। ਇਹ ਮੁੱਦਾ ਅਸੀਂ ਡਾਇਰੈਕਟਰ ਲੋਕਲ ਗਵਰਨਮੈਂਟ ਦੇ ਧਿਆਨ 'ਚ ਵੀ ਲੈ ਕੇ ਆਏ ਹਾਂ। ਡਾਕਟਰ ਧਰਮਵੀਰ ਗਾਂਧੀ ਜੀ ਨੇ ਲੋਕਲ ਜਿਹੜੇ ਡਾਇਰੈਕਟਰ ਲੋਕਲ ਗਵਰਨਮੈਂਟ ਨੇ, ਉਹਨਾਂ ਨਾਲ ਗੱਲ ਵੀ ਕੀਤੀ ਸੀ। ਉਹਨਾਂ ਨੇ ਵਿਸ਼ਵਾਸ ਦਿਵਾਇਆ ਸੀ ਅੱਜ ਤੋਂ 3-4 ਦਿਨ ਪਹਿਲਾਂ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਅਸੀਂ ਜਾਂ ਤਾਂ ਐਡੀਸ਼ਨਲ ਚਾਰਜ ਦੇਵਾਂਗੇ ਕਿਸੇ ਨੂੰ ਜਾਂ ਪੱਕੀ ਜਿਹੜੀ ਪੋਸਟਿੰਗ ਆ ਉਹ ਈਓ ਦੀ ਐਂਡ ਜੇਈ ਦੀ ਕਰਾਂਗੇ ਤਾਂ ਕਿ ਲੋਕਾਂ ਨੂੰ ਪ੍ਰੋਬਲਮਾਂ ਨਾ ਹੋਣ। ਇੱਕ ਮੁੱਦਾ ਸਰ ਤੁਹਾਡੇ ਸਾਹਮਣੇ ਅਸੀਂ ਇਹ ਉਠਾਉਣਾ ਚਾਹੁੰਦੇ ਹਾਂ, ਹਲਕੇ ਦਾ ਬਹੁਤ ਸੀਰੀਅਸ ਮੁੱਦਾ ਕਿ ਜਿੰਨੀਆਂ ਵੀ ਸਾਡੀਆਂ ਲਿੰਕ ਸੜਕਾਂ ਨੇ ਉਹਨਾਂ ਦੀ ਬਹੁਤ ਬੁਰੀ ਹਾਲਤ ਹੈ। ਇੱਥੋਂ ਤੱਕ ਕਿ ਜਿਹੜੀ ਐਮਐਲਏ ਸਾਹਿਬ ਦੇ ਪਿੰਡ ਨੂੰ ਸੜਕ ਜਾਂਦੀ ਆ, ਉਹਦਾ ਤਾਂ ਇੰਨਾ ਬੁਰਾ ਹਾਲ ਆ ਕਿ ਤੁਸੀਂ ਸ਼ਾਇਦ ਉੱਧਰ ਕਦੇ ਜਾਓ ਤਾਂ ਤੁਸੀਂ ਡਰਦੇ ਡਰਦੇ ਸਕੂਟਰ, ਮੋਟਰਸਾਈਕਲ, ਗੱਡੀ ਚਲਾਓਗੇ, ਤਾਂ ਕਿ ਇਹ ਅਜੇ ਤੱਕ ਪਿਛਲੇ ਸਾਲ ਦੇ ਹੜ੍ਹ ਆਏ ਹੋਏ ਨੇ, ਅਜੇ ਤੱਕ ਉਹਨਾਂ ਦੇ ਜਿਹੜੇ ਕਿਨਾਰੇ ਨੇ ਉਹ ਨਹੀਂ ਭਰੇ ਗਏ। ਇੰਨਾ ਬੁਰਾ ਹਾਲ ਆ।
2 ਸਾਲ ਹੋ ਗਏ।
2 ਸਾਲ ਹੋ ਗਏ। ਸੋ ਇਸੇ ਤਰ੍ਹਾਂ ਹਲਕੇ ਦੀਆਂ ਸਾਰੀਆਂ ਹੀ ਲਿੰਕ ਸੜਕਾਂ ਦਾ ਬਹੁਤ ਬੁਰਾ ਹਾਲ ਆ, ਲੋਕ ਤਰਾਹ ਤਰਾਹ ਕਰਦੇ ਨੇ। ਅਸੀਂ ਕੋਸ਼ਿਸ਼ ਕੀਤੀ ਸੀ ਇਹਦੇ ਬਾਰੇ ਗਾਂਧੀ ਸਾਹਿਬ ਨੇ ਐਕਸੀਅਨ ਬਿਜਲੀ, ਸੌਰੀ, ਪੀਡਬਲਯੂਡੀ ਨਾਲ ਵੀ ਗੱਲ ਕੀਤੀ, ਹੋਰ ਡੀਸੀ ਨਾਲ ਵੀ ਗੱਲ ਕੀਤੀ। ਉਹਨਾਂ ਨੇ ਵਿਸ਼ਵਾਸ ਤਾਂ ਦਿਵਾਇਆ ਕਿ ਕਿਉਂਕਿ ਹੁਣ ਬਰਸਾਤ ਸ਼ੁਰੂ ਹੋ ਚੁੱਕੀ ਹੈ, ਬਰਸਾਤਾਂ ਦੇ ਵਿੱਚ ਸੜਕਾਂ ਨਹੀਂ ਬਣਾਈਆਂ ਜਾਂਦੀਆਂ, ਇਸ ਲਈ ਬਰਸਾਤਾਂ ਤੋਂ ਤੁਰੰਤ ਬਾਅਦ ਜਿਹੜੀ ਸੜਕਾਂ ਦਾ ਕੰਮ ਸ਼ੁਰੂ ਹੋਊਗਾ। ਸੋ ਅਸੀਂ ਫਿਰ ਵੀ ਮੰਗ ਕਰਦੇ ਹਾਂ ਕਿ ਜਿੰਨਾ ਜਲਦੀ ਹੋ ਸਕੇ ਪੇਂਡੂ ਸੜਕਾਂ ਜਿਹੜੀਆਂ ਨੇ ਉਹਨਾਂ ਨੂੰ ਬਣਾਇਆ ਜਾਵੇ। ਕੁਝ ਕੁ ਸੜਕਾਂ ਇਸ ਤਰ੍ਹਾਂ ਦੀਆਂ ਨੇ ਜਿਹੜੀਆਂ ਨੂੰ ਇਮੀਡੀਏਟਲੀ 18 ਫੁੱਟੀਆਂ ਬਣਾਈਆਂ ਜਾਣੀਆਂ ਚਾਹੀਦੀਆਂ। ਫਾਰ ਐਗਜ਼ਾਮਪਲ, ਪਿੰਡ ਨਿਆਲ ਤੋਂ ਬਾਣ ਵਾਲਾ, ਬਾਣ ਵਾਲੇ ਤੰਬੂ ਵਾਲਾ, ਡਰੌਲੀ, ਬਕਰਾਹਾ, ਇਹ ਸੜਕ ਜਿਹੜੀ ਆ ਇਮੀਡੀਏਟਲੀ ਇਹ 10 ਕੁ ਫੁੱਟ ਦਾ ਜਿਹੜਾ ਸਾਡਾ ਟੋਟਲ ਟੋਟਾ ਬਣਦਾ, ਇਹ ਸਾਰੀਆਂ ਸ਼ਰਤਾਂ ਜਿਹੜੀਆਂ ਉਹ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਦੇ ਅਧੀਨ ਆਉਂਦੀ ਹੈ, ਉਹ ਬਣਨੀ ਚਾਹੀਦੀ ਹੈ। ਅਸੀਂ ਇਹ ਵੀ ਜਿਹੜੀ ਮੰਗ ਆ ਉਹ ਲਿਖਤੀ ਰੂਪ ਦੇ ਵਿੱਚ ਸੰਬੰਧਿਤ ਅਧਿਕਾਰੀਆਂ ਨੂੰ ਦਿੱਤੀ ਆ। ਇਸੇ ਤਰ੍ਹਾਂ ਸਰ, ਜਿਸ ਤਰ੍ਹਾਂ ਤੁਸੀਂ ਸਮਝਦੇ ਹੋ ਕਿ ਸ਼ਹਿਰ ਦੇ ਵਿੱਚ ਜਿਹੜਾ ਟ੍ਰੈਫਿਕ ਆ, ਉਹਦੀ ਬਹੁਤ ਵੱਡੀ ਪ੍ਰੋਬਲਮ ਆ। ਸਾਡੀ ਮੇਨ ਸੜਕ ਬਾਜ਼ਾਰ ਜਿਹੜਾ, ਇਹਦੇ ਵਿੱਚ ਟ੍ਰੈਫਿਕ ਦੀ ਬਹੁਤ ਵੱਡੀ ਪ੍ਰੋਬਲਮ ਆ। ਬਾਈਪਾਸ 'ਤੇ ਜਿਹੜਾ ਕਾਰ ਬਾਜ਼ਾਰ ਆ, ਉਹਦੇ ਤੋਂ ਤੁਸੀਂ ਦੇਖਦੇ ਹੋ ਕਿ ਹਰ ਟਾਈਮ ਹੀ ਜਾਮ ਲੱਗਿਆ ਰਹਿੰਦਾ। ਸੋ ਅਸੀਂ ਅਧਿਕਾਰੀਆਂ ਨੂੰ ਬੇਨਤੀ ਤਾਂ ਕੀਤੀ ਆ, ਲੇਕਿਨ ਉਹਦੇ 'ਤੇ ਅਜੇ ਤੱਕ ਕੋਈ ਐਕਸ਼ਨ ਸਾਨੂੰ ਤਾਂ ਨਹੀਂ ਦਿਖ ਰਿਹਾ ਕਿ ਹੋਊਗਾ। ਸੋ ਅਸੀਂ ਫਿਰ ਇੱਕ ਪ੍ਰਤੀਨਿਧੀ ਮੰਡਲ ਲੈ ਕੇ ਐਸਡੀਐਮ ਸਾਹਿਬ ਨੂੰ, ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਇਸ ਸੰਬੰਧ ਦੇ ਵਿੱਚ ਮਿਲਣ ਦਾ ਜਿਹੜਾ ਉਹ ਪ੍ਰੋਗਰਾਮ ਬਣਾਇਆ ਹੋਇਆ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਬੇਨਤੀ ਕਰਾਂਗੇ।
ਆਦਮੀ ਪਾਰਟੀ ਦੀ ਸਰਕਾਰ ਵੱਲੋਂ ਜਿਹੜੀ ਨਸ਼ਿਆਂ ਵਿਰੁੱਧ ਯੁੱਧ ਮੁਹਿੰਮ ਚੱਲ ਰਹੀ ਹੈ, ਇਹਨੂੰ ਤੁਸੀਂ ਹਲਕਾ ਸ਼ੁਤਰਾਣਾ 'ਚ ਕਿਵੇਂ ਦੇਖਦੇ ਹੋ?
ਸਰ ਦੇਖੋ, ਬੜਾ ਦੁੱਖ ਦੀ ਗੱਲ ਹੈ ਕਿ ਮੇਰਾ ਆਪਣਾ ਰਿਸ਼ਤੇਦਾਰੀ ਦੇ ਵਿੱਚ ਪੋਤਾ ਪਿਛਲੇ ਹਫਤੇ ਇਸੇ ਜਿਹੜਾ ਨਸ਼ਿਆਂ ਦੇ ਬਿਮਾਰੀ ਆ, ਜਿਹੜਾ ਸਾਡੇ ਸਮਾਜ ਨੂੰ ਕੋਹੜ ਲੱਗਿਆ ਹੋਇਆ ਖਾ ਰਹੀ ਆ, ਉਹਦੀ ਡੈਥ ਹੋਈ ਆ ਮੇਰੇ ਪਰਿਵਾਰ ਦੇ ਵਿੱਚ। ਤਿੰਨ ਚਾਰ ਮੌਤਾਂ ਹੋਰ ਸਾਡੇ ਹਲਕੇ ਦੇ ਵਿੱਚ ਹੁਣੇ ਹੁਣ ਹੋਈਆਂ ਨੇ। ਬਿਲਕੁਲ ਫੇਲ ਮੁਹਿੰਮ ਆ ਸਰ, ਕੋਈ ਐਕਸ਼ਨ ਨਹੀਂ ਹੋ ਰਿਹਾ। ਪੁਲਿਸ ਆਪ ਉਹਨਾਂ ਦੀ ਹੈਲਪ ਕਰਦੀ ਆ, ਪੋਲੀਟੀਕਲ ਨੁਮਾਇੰਦੇ ਆਪ ਉਹਨਾਂ ਲੋਕਾਂ ਦੀ ਹੈਲਪ ਕਰਦੇ ਨੇ। ਬਹੁਤ ਦੁਖਾਂਤ ਹੈ ਕਿ ਸਰਕਾਰ ਮੁਹਿੰਮ ਤਾਂ ਚਲਾਉਣੀ ਚਾਹੁੰਦੀ ਸੀ, ਲੇਕਿਨ ਬਿਲਕੁਲ ਬੁਰੀ ਤਰ੍ਹਾਂ ਫੇਲ ਹੋਈ ਆ। ਅੱਜ ਵੀ ਨਸ਼ੇ ਪ੍ਰੋਪਰ ਢੰਗ ਨਾਲ ਵਿਕ ਰਹੇ ਨੇ। ਮੰਡੀ ਦੇ ਵਿੱਚ ਜਿੱਥੋਂ ਮਰਜ਼ੀ ਹਾਕ ਮਾਰ ਕੇ ਬੰਦਾ ਬੁਲਾ ਲਓ, ਤੁਹਾਨੂੰ ਨਸ਼ੇ ਮਿਲ ਜਾਂਦੇ ਨੇ। ਲੇਕਿਨ ਸਰਕਾਰ ਦੀ ਜਿਹੜੀ ਮੁਹਿੰਮ ਚਲਾਈ ਸੀ, ਉਹ ਬਿਲਕੁਲ ਫੇਲ ਹੋਈ ਆ, ਉਹਦੇ ਵਿੱਚ ਕੋਈ ਦਮ ਨਹੀਂ। ਉਹਨਾਂ ਦੇ ਕਲੇਮ ਜਿਹੜੇ ਨੇ ਉਹ ਬਿਲਕੁਲ ਫੋਕੇ ਨੇ, ਬਿਲਕੁਲ ਝੂਠੇ ਨੇ। ਸਭ ਤੋਂ ਪਹਿਲਾ ਮਸਲਾ ਜਿਹੜਾ ਹੈ ਸਾਡੇ ਹਲਕੇ ਦਾ, ਤੁਸੀਂ ਜਾਣਦੇ ਹੋ ਕਿ ਘੱਗਰ ਦਰਿਆ ਸਾਡੇ ਹਲਕੇ ਦੇ ਵਿੱਚ ਲਗਭਗ ਹਰੇਕ ਸਾਲ ਕਾਫੀ ਵੱਡਾ ਨੁਕਸਾਨ ਕਰਦਾ। ਮੌਨਸੂਨ ਪੰਜਾਬ ਦੇ ਵਿੱਚ ਆ ਚੁੱਕੀ ਹੈ, ਪਹਾੜਾਂ ਦੇ ਵਿੱਚ ਮੌਨਸੂਨ ਨੇ ਕਹਿਰ ਢਾਇਆ ਹੋਇਆ, ਹਰ ਰੋਜ਼ ਬਹੁਤ ਵੱਡਾ ਨੁਕਸਾਨ ਹੋ ਰਿਹਾ। ਜਿੰਨਾ ਪਹਾੜਾਂ ਦੇ ਵਿੱਚ ਬਾਰਿਸ਼ ਪਊਗੀ, ਉਹ ਸਾਰੇ ਦਾ ਸਾਰਾ ਪਾਣੀ ਅਲਟੀਮੇਟਲੀ ਸਾਡੇ ਘੱਗਰ ਦਰਿਆ ਦੇ ਵਿੱਚ ਆਉਣਾ, ਜਿਹਦੇ ਨਾਲ ਸਾਡਾ ਬਹੁਤ ਵੱਡਾ ਨੁਕਸਾਨ ਹੋਣ ਦਾ ਖਤਰਾ ਬਣਿਆ ਰਹਿੰਦਾ ਹੈ। ਅਸੀਂ ਸਰਕਾਰ ਨੂੰ ਬੇਨਤੀ ਕੀਤੀ ਸੀ, ਅਸੀਂ ਕੁਝ ਦਿਨ ਪਹਿਲਾਂ ਡਾਕਟਰ ਧਨਵੀਰ ਗਾਂਧੀ ਐਮਪੀ ਸਾਹਿਬ ਨੂੰ ਵੀ ਮਿਲੇ ਸੀ, ਉਹਨਾਂ ਕੋਲ ਵੀ ਇਹ ਮੁੱਦਾ ਉਠਾਇਆ ਸੀ ਕਿ ਅਜੇ ਤੱਕ ਘੱਗਰ ਦਰਿਆ ਦੀ ਪ੍ਰੋਪਰ ਸਫਾਈ ਨਹੀਂ ਕੀਤੀ ਗਈ। ਇਰੀਗੇਸ਼ਨ ਵਿਭਾਗ ਵੱਲੋਂ ਜਿਹੜੀ ਮੈਂਡੇਟਰੀ ਸਫਾਈ ਮੁਹਿੰਮ ਹੁੰਦੀ ਆ ਉਹਦੀ, ਉਹਨੂੰ ਸਾਫ਼ ਕਰਨਾ ਹੁੰਦਾ ਤਾਂ ਕਿ ਪਾਣੀ ਦਾ ਫਲੋ ਜਿਹੜਾ ਪ੍ਰੋਪਰ ਚੱਲੇ, ਉਹ ਅਜੇ ਤੱਕ ਨਹੀਂ ਕੀਤਾ ਗਿਆ। ਉਹਦੀਆਂ ਜਿਹੜੀਆਂ ਸਹਾਇਕ ਨਦੀਆਂ ਨੇ, ਡਿਸਟ੍ਰੀਬਿਊਟਰੀਜ਼ ਨੇ, ਜਿਸ ਤਰ੍ਹਾਂ ਚੱਬੋ ਚੋਅ ਆ ਜਾਂ ਸਾਡਾ ਸਾਦੀਪੁਰ ਡਰੇਨ ਆ ਜਾਂ ਹੋਰ ਛੋਟੇ ਛੋਟੇ ਦਰਿਆ, ਉਹ ਨਦੀਆਂ ਨੇ ਜਿਹੜੀਆਂ ਉਹਦੇ ਵਿੱਚ ਅਲਟੀਮੇਟਲੀ ਆ ਕੇ ਪੈਂਦੀਆਂ ਨੇ, ਕਿਸੇ ਦੀ ਵੀ ਸਫਾਈ ਜਿਹੜੀ ਅਜੇ ਤੱਕ ਨਹੀਂ ਕੀਤੀ ਗਈ, ਜਿਹੜਾ ਬਹੁਤ ਦੁਖਦਾਇਕ ਹੈ।
ਜਿਹੜਾ ਅਲਟੀਮੇਟਲੀ ਜ਼ਿਆਦਾ ਮੀਂਹ ਪੈਣ ਕਾਰਨ ਸਾਡੇ ਹੜ੍ਹ ਦਾ ਕਾਰਨ ਬਣੂਗਾ ਔਰ ਸਾਡੇ ਵੀਰਾਂ, ਕਿਸਾਨ ਵੀਰਾਂ ਦਾ, ਸਾਡੇ ਮਜ਼ਦੂਰ ਭਰਾਵਾਂ ਦਾ, ਸਾਡੇ ਜਿੰਨੇ ਜਿੰਨੇ ਵੀ ਛੋਟੇ ਵਪਾਰੀ ਨੇ, ਵੱਡੇ ਵਪਾਰੀ ਨੇ, ਸਾਡੇ ਕਾਰੋਬਾਰ 'ਤੇ ਇਹਦਾ ਬਹੁਤ ਬੁਰਾ ਪ੍ਰਭਾਵ ਜਿਹੜਾ ਪੈਣ ਦੀ ਸੰਭਾਵਨਾ। ਸੋ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ, ਡਾਕਟਰ ਗਾਂਧੀ ਜੀ ਕੋਲੇ ਮੁੱਦਾ ਉਠਾਇਆ ਸੀ ਅਸੀਂ, ਉਹਨਾਂ ਨੇ ਡਰੇਨੇਜ ਵਿਭਾਗ ਦੇ ਅਫਸਰਾਂ ਨਾਲ ਅਤੇ ਇਰੀਗੇਸ਼ਨ ਦੇ ਅਫਸਰਾਂ ਨਾਲ ਗੱਲਬਾਤ ਵੀ ਕੀਤੀ ਸੀ। ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਇਹਦਾ ਜਿਹੜਾ ਸਫਾਈ ਮੁਹਿੰਮ ਆ, ਉਹਦੇ ਵਿੱਚ ਤੇਜ਼ੀ ਲਿਆਂਦੀ ਜਾਵੇ ਤਾਂ ਕਿ ਸਾਡੇ ਕਿਸਾਨ ਵੀਰਾਂ ਦਾ ਅਤੇ ਸਾਡੇ ਸਾਰੇ ਵਰਗਾਂ ਦਾ ਕੋਈ ਜ਼ਿਆਦਾ ਨੁਕਸਾਨ ਨਾ ਹੋਵੇ। ਦੂਜਾ ਮੁੱਦਾ ਜਿਹੜਾ ਅਸੀਂ ਹਲਕੇ ਨੂੰ ਜ਼ਿਆਦਾ ਤਕਲੀਫ ਦੇ ਰਿਹਾ, ਉਹ ਪਾਤੜਾਂ ਸ਼ਹਿਰ ਦੇ ਵਿੱਚ ਰੋਜ਼ਾਨਾ ਜਿਹੜੀਆਂ ਚੋਰੀਆਂ, ਡਾਕੇ, ਜਿਹੜੀ ਲਾਅ ਐਂਡ ਆਰਡਰ the position ਉਹ ਬਹੁਤ ਜ਼ਿਆਦਾ ਸੀਰੀਅਸ ਹੁੰਦੀ ਜਾ ਰਹੀ ਆ। ਉਹਦੇ ਵਾਸਤੇ ਪਾਤੜਾਂ ਸ਼ਹਿਰ ਦੇ ਨਿਵਾਸੀ ਜਿਹੜੇ ਨੇ ਉਹ ਬਹੁਤ ਚਿੰਤਤ ਨੇ। ਇਹ ਮੁੱਦਾ ਅਸੀਂ ਐਸਡੀਐਮ ਸਾਹਿਬ ਕੋਲੇ ਕੁਝ ਦਿਨ ਪਹਿਲਾਂ ਗਏ ਸੀ, ਉਹਨਾਂ ਕੋਲੇ ਉਠਾਇਆ ਸੀ। ਡੀਐਸਪੀ ਸਾਹਿਬ ਨੂੰ ਵੀ ਅਸੀਂ ਬੇਨਤੀ ਕੀਤੀ ਸੀ ਕਿ ਇਹਦੇ ਵੱਲ ਖਾਸ ਧਿਆਨ ਦਿੱਤਾ ਜਾਵੇ। ਤੁਸੀਂ ਜਾਣਦੇ ਹੋ ਕਿ ਲਗਭਗ ਰੋਜ਼ਾਨਾ ਹੀ ਕਦੇ ਕਿਤੇ ਚੋਰੀ, ਕਦੇ ਮੰਡੀ ਦੇ ਵਿੱਚ, ਕਦੇ ਕਿਸੇ ਮੁਹੱਲੇ ਦੇ ਵਿੱਚ ਰੋਜ਼ਾਨਾ ਹੀ ਚੋਰੀਆਂ ਹੋ ਰਹੀਆਂ ਨੇ। ਇਹ ਦੁਖਦਾਇਕ ਪਹਿਲੂ ਆ, ਕਾਫੀ ਨੁਕਸਾਨ ਵੀ ਹੋ ਰਿਹਾ, ਜਿਹਨੂੰ ਪਕੜਨ ਦੇ ਵਿੱਚ ਸਾਡਾ ਪ੍ਰਸ਼ਾਸਨ ਜਿਹੜਾ ਹੈ, ਖਾਸ ਤੌਰ 'ਤੇ ਪੁਲਿਸ ਪ੍ਰਸ਼ਾਸਨ ਬਹੁਤ ਬੁਰੀ ਤਰ੍ਹਾਂ ਫੇਲ ਹੋਇਆ। ਅਸੀਂ ਐਸਐਸਪੀ ਸਾਹਿਬ ਦੇ ਧਿਆਨ ਵਿੱਚ ਵੀ, ਅਸੀਂ ਪਰਸਨਲ ਮਿਲ ਕੇ ਤਾਂ ਨਹੀਂ ਲੈ ਕੇ ਆਏ, ਬਿਲਕੁਲ ਸੱਚੀ ਤੁਹਾਨੂੰ ਦੱਸਦੇ ਹਾਂ, ਲੇਕਿਨ ਇਹ ਤੋਂ ਬਾਅਦ ਅਸੀਂ ਇਹ ਸਾਰੇ ਕੁਝ ਕੁ ਮਸਲੇ ਜਿਹੜੇ ਪੁਲਿਸ ਦੇ ਨਾਲ, ਕਾਨੂੰਨ ਦੇ ਨਾਲ ਸੰਬੰਧਿਤ ਨੇ, ਉਹ ਐਸਐਸਪੀ ਸਾਹਿਬ ਦੇ ਧਿਆਨ ਵਿੱਚ ਵੀ ਜ਼ਰੂਰ ਲੈ ਕੇ ਆਵਾਂਗੇ।